ਅੱਜ ਦੇ ਮੁੱਦੇ ਤੇ ਮੈਂ ਗੱਲ ਕਰੂੰਗਾ ਵੀ ਸਭ ਤੋਂ ਪਹਿਲਾਂ ਦੇਖੋ, ਹਰੇਕ ਜਦੋਂ ਬਿਆਨ ਚਾਹੇ ਮੁੱਖ ਮੰਤਰੀ ਦਾ, ਚਾਹੇ ਜਿਹੜਾ ਮੁਖੀ ਆ ਪੁਲਿਸ ਦਾ, ਉਹਦਾ, ਇਹ ਜ਼ੀਰੋ ਟੋਲਰੈਂਸ ਵੱਲ ਕਿ ਅਸੀਂ ਕਰਾਂਗੇ, ਪਰ ਉਹਦੇ ਬਾਰੇ ਕੁਝ ਨਹੀਂ ਹੋਇਆ। ਸਭ ਤੋਂ ਪਹਿਲਾਂ ਜਿਹੜੀ ਗੱਲ ਪੁਲਿਸ ਜਿਹੜੀ ਮੁਖੀ ਆ ਉਹਨੂੰ ਇਹ ਜਾਂ ਮੁੱਖ ਮੰਤਰੀ ਨੂੰ ਇਹ ਕਰਨਾ ਚਾਹੀਦਾ ਕਿ ਪੰਜਾਬ ਪੁਲਿਸ ਦੇ ਵਿੱਚੋਂ ਆਪ ਜਿਹੜੀ ਪੰਜਾਬ ਪੁਲਿਸ ਆ ਉਹਦਾ ਆਪਣਾ ਨਸ਼ਾ ਖਤਮ ਹੋ ਗਿਆ ਵਿੱਚੋਂ। ਜੇ ਪੰਜਾਬ ਪੁਲਿਸ ਨਸ਼ਾ ਮੁਕਤ ਹੈਗੀ ਆ ਤਾਂ ਫਿਰ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਨਸ਼ਾ ਮੁੱਕ ਸਕਦਾ, ਬਲਕਿ ਮੁੱਕ ਨਹੀਂ ਸਕਦਾ, ਬੰਦ ਕਿਸੇ ਕੰਟਰੀ ਦੇ ਵਿੱਚ ਨਸ਼ਾ ਬੰਦ ਨਹੀਂ ਹੋ ਸਕਦਾ, ਉਹਨੂੰ ਘਟਾਇਆ ਜਾ ਸਕਦਾ ਲੋਕਾਂ ਨੂੰ ਵਧੀਆ। ਮੈਂ ਇਹੀ ਗੱਲ ਕਰਦਾ ਵੀ ਸਭ ਤੋਂ ਪਹਿਲਾਂ ਪੁਲਿਸ ਦੇ ਉੱਪਰ ਜਿਹੜਾ ਹੈਗੀ ਉਹ ਨੱਥ ਕੱਸਣੀ ਚਾਹੀਦੀ ਹੈ ਵੀ ਉਹਨਾਂ ਦੇ ਉੱਪਰ ਵੀ ਕੋਈ ਏਦਾਂ ਦੀ ਮੰਨ ਕੇ ਫੋਰਸ ਹੈਗੀ ਆ ਜਿਹੜੀ ਉਹਨਾਂ ਨੂੰ, ਚਾਹੇ ਉਹ ਖੁਫੀਆ ਪੁਲਿਸ ਹੋਵੇ, ਜਿਹੜੀ ਪੁਲਿਸ ਨੂੰ ਵਾਚ ਕਰਦੀ ਹੋਵੇ ਵੀ ਇਹ ਪੁਲਿਸ ਸਾਡੇ ਮੁਲਾਜ਼ਮ ਜਿਹੜੇ ਆ ਇਹ ਨਸ਼ੇ ਤੋਂ ਮੁਕਤ ਨੇ ਪੰਜਾਬ ਦੇ। ਮੈਂ ਕਹਿੰਦਾ ਵੀ ਟਿਕਾਣਾ ਨੂੰ ਤੁਸੀਂ ਹੈ ਨਾ ਸ਼ਾਮ ਨੂੰ 9 ਵਜੇ ਪੁਲਿਸ ਦੇ ਕਿਸੇ ਵੀ ਸਟੇਸ਼ਨ ਤੇ ਤੁਸੀਂ ਛਾਪਾ ਮਾਰ ਕੇ ਦੇਖ ਲਓ, ਤੁਹਾਨੂੰ ਪੂਰੇ ਦੇ ਪੂਰੇ ਮੰਨ ਕੇ ਵਿੱਚੋਂ ਇੱਕ ਦੋ ਛੱਡ ਕੇ ਤਾਂ ਬਾਕੀ ਸਾਰੇ ਨਸ਼ੇ ਦੇ ਵਿੱਚ ਹੀ ਗ੍ਰਸਤ ਪੁਲਿਸ ਹੀ ਦਿਸੂਗੀ। ਸਭ ਤੋਂ ਪਹਿਲਾਂ ਪੁਲਿਸ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ ਆ। ਬਾਕੀ ਭਗਵੰਤ ਮਾਨ ਜੀ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਗੱਲਾਂ ਜਿਹੜੀਆਂ ਹੈਗੀਆਂ ਪੁਲਿਸ ਆਮ ਮੰਨ ਕੇ ਲੋਕਾਂ ਦੇ ਵਿੱਚ ਆਉਂਦਾ ਵੀ ਪੁਲਿਸ ਦੇ ਅੰਡਰ ਹੀ ਨਸ਼ਾ ਵਿਕਦਾ। ਉਹ ਲੋਕੀ ਫੜ ਕੇ ਨਸ਼ੇ ਵਾਲੇ ਨੂੰ ਉਹਨਾਂ ਦੇ ਹੱਥ ਵੀ, ਮੈਂ ਕਹਿੰਦਾ ਵੀ ਇੱਕ ਨਸ਼ੇ ਵਾਲਾ ਫੜ ਹੁੰਦਾ, ਉਹਦੀ ਜਿਹੜੀ ਚੇਨ ਆ ਉਹਨੂੰ ਗਾਂਹ ਤੋਂ ਗਾਂਹ ਕਰਕੇ ਅਖੀਰ ਤੱਕ ਜਿੱਥੋਂ ਨਸ਼ਾ ਸ਼ੁਰੂ ਹੁੰਦਾ ਉੱਥੇ ਤੱਕ ਪਹੁੰਚਿਆ, ਅੱਜ ਤੱਕ ਕਿਉਂ ਨਹੀਂ ਗਿਆ? ਹਾਂਜੀ, ਦੂਸਰੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਕੇਸ ਕੱਢ ਕੇ ਉਹਨਾਂ ਨੂੰ ਮੰਨ ਕੇ ਸਰਕਾਰ ਜਾਂ ਮੁੱਖ ਮੰਤਰੀ ਦੇ ਸਾਹਮਣੇ ਲਿਆਉਣਾ ਜੀ ਅਸੀਂ ਇੰਨੇ ਕੇਸ ਫੜ ਲਏ ਆ ਇੰਨੇ, ਉਹ ਹੋ ਸਕਦਾ ਵੀ ਉਹ ਲੋਕੀ ਛੱਡ ਵੀ ਗਏ ਹੋਣ, ਪਰ ਨਵਾਂ ਜਿਹੜਾ ਰੋਜ਼ ਦੀ ਤੁਸੀਂ ਦੇਖਦੇ ਆ, ਖਬਰਾਂ ਸੁਣਦੇ ਆ, ਰੋਜ਼ ਨਸ਼ੇ ਦੇ ਨਾਲ ਨੌਜਵਾਨ ਮਰਦੇ ਆ। ਪਰ ਮੈਂ ਇਹ ਚਾਹੁੰਦਾ ਵੀ ਪੁਲਿਸ ਕੁਝ ਕਰਨਾ ਹੀ ਨਹੀਂ ਚਾਹੁੰਦੀ। ਜੇ ਪਹੁੰਚਣਾ ਹੋਵੇ ਤਾਂ ਜਦੋਂ ਮੈਨੂੰ ਆਪਣੇ ਪਿੰਡ ਦੀ ਇੱਕ ਹੈਗੀ ਆ ਯਾਦ ਆ, ਜਦੋਂ ਟੈਰਰਿਸਟ ਦਾ ਟਾਈਮ ਸੀਗਾ, ਉਹਨਾਂ ਨੇ ਸਾਡੇ ਪਿੰਡ ਦੇ ਮੁੰਡੇ ਦਾ ਇੱਕ ਸਾਈਕਲ ਸਿਰਫ ਵਰਤਿਆ ਗਾ, ਤਾਂ ਸਾਈਕਲ ਚੰਡੀਗੜ੍ਹੋਂ ਖਰੀਦਿਆ ਸੀਗਾ, ਤਾਂ ਉਹਨੇ ਪਿੱਛੋਂ ਜਾ ਜਾ ਕੇ ਤਾਂ ਉਹ ਸਾਈਕਲ ਲੱਭ ਲਿਆ ਹੈਗਾ ਵੀ ਸਾਈਕਲ ਕਿਹੜੇ ਬੰਦੇ ਨੇ ਖਰੀਦਿਆ, ਤਾਂ ਸਾਡੇ ਪਿੰਡ ਉਹ ਪੁਲਿਸ ਨੇ ਉਹ ਮੁੰਡਾ ਫੜ ਲਿਆ ਸੀਗਾ। ਕਿਉਂ ਨਹੀਂ ਮੰਨ ਕੇ ਇਹ ਪੁਲਿਸ ਜਿਹੜੀ ਆ ਵੀ ਕਿਸੇ ਤੋਂ ਵੀ ਇੱਕ ਜਿੱਥੇ ਨਸ਼ਾ ਇਹਨਾਂ ਨੂੰ ਹੁੰਦਾ, ਕਿਉਂ ਨਹੀਂ ਉਹਦੇ ਮੰਨ ਕੇ ਸਾਰੀ ਮੰਨ ਕੇ ਇੰਟਰੋਗੇਟ ਕਰਕੇ ਉਹਨੂੰ ਪਿੱਛੇ ਮੰਨ ਕੇ ਜਿਹੜਾ ਅਸਲੀ ਤਸਕਰ ਆ ਉਹਦੇ ਤੱਕ ਪਹੁੰਚਿਆ ਜਾਵੇ, ਪਰ ਨਹੀਂ ਪਹੁੰਚਦੀ, ਕਿਉਂਕਿ ਉਹ ਵੱਡੇ ਲੀਡਰਾਂ ਜਾਂ ਵੱਡੇ ਆਫੀਸਰਾਂ ਦਾ ਸਾਰਾ ਤਸਕਰੀ ਦਾ ਜਿਹੜਾ ਧੰਦਾ ਉਹ ਚੱਲਦਾ ਬਈ ਉਹ ਮੈਨੂੰ ਲੱਗਦਾ ਨਹੀਂ ਵੀ ਜੀ ਇਹ ਕੰਮ ਕਿਤੇ ਸੌਖੇ ਹੀ ਆਊਗਾ। ਮੈਂ ਇੰਨਾ ਹੀ ਕਹੂੰਗਾ ਜੀ।
ਮਿਹਰਬਾਨੀ, thank.